ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਖਬਰ ਕਾਫੀ ਵੱਡੀ ਆ, ਚੌਂਕਾਉਣ ਵਾਲੀ ਆ ਔਰ ਖਬਰਾਂ ਅੱਗੇ ਵੀ ਬਹੁਤ ਖਤਰਨਾਕ ਆਈਆਂ, ਖਾਸ ਕਰਕੇ ਭਾਰਤ ਦੇ ਲਈ, ਤੇ ਨਵੀਆਂ ਨਵੀਆਂ ਖਬਰਾਂ ਸਾਰੀਆਂ ਭਾਰਤ ਦੇ ਖਿਲਾਫ ਹੀ ਆ ਰਹੀਆਂ। ਤੁਹਾਨੂੰ ਪਤਾ ਕਿ ਪਿਛਲੇ ਦਿਨੀਂ ਪਾਕਿਸਤਾਨ ਔਰ ਸਾਊਦੀ ਅਰਬ ਨੇ ਇੱਕ ਡੀਲ ਕੀਤੀ ਸੀ ਔਰ ਉਸ ਤੋਂ ਬਾਅਦ ਕੁਝ ਹੋਰ ਨਵਾਂ ਵੱਡਾ ਹੋਇਆ ਵਾ। ਅਸਲ 'ਚ ਚਾਲ ਸਾਰੀ ਅਮਰੀਕਾ ਦੀ ਆ। ਅਮਰੀਕਾ ਜਦੋਂ ਕੋਈ ਗੇਮ ਖੇਡਦਾ ਤੇ ਬੜੇ ਪਲੇਟਫਾਰਮ ਤੇ ਖੇਡਦਾ, ਬਹੁਤ ਜਗ੍ਹਾ ਤੇ ਖੇਡਦਾ ਵਾ ਔਰ ਆਦਮੀ ਨੂੰ ਫਸਾ ਕੇ ਰੱਖ ਦਿੰਦਾ। ਅਸਲ ਵਿੱਚ ਅਮਰੀਕਾ ਭਾਰਤ ਦੇ ਖਿਲਾਫ ਇੱਕ ਗੇਮ ਖੇਡ ਰਿਹਾ ਵਾ। ਭਾਰਤ ਨੂੰ ਬ੍ਰਿਕਸ ਨਾਲੋਂ ਤੋੜ ਕੇ ਔਰ ਆਪਣੇ ਨਾਲ ਸ਼ਾਮਲ ਕਰਨ ਦੇ ਲਈ, ਆਪਣੀਆਂ ਸ਼ਰਤਾਂ ਮਨਵਾਉਣ ਦੇ ਲਈ ਬਲੈਕਮੇਲਿੰਗ ਤੇ ਆਇਆ ਹੋਇਆ। ਉਹ ਹਰ ਤਰ- ਉਹ ਹੱਥਕੰਡਾ ਤਰੀਕਾ ਅਪਣਾ ਰਿਹਾ ਵਾ। ਇਹਦੇ ਵਿੱਚ ਹੀ ਖਾਲਿਸਤਾਨ ਦਾ ਤਰੀਕਾ ਵੀ ਆ ਤੇ ਇਹਦੇ ਵਿੱਚ ਹੀ ਸਾਊਦੀ ਪਾਕਿਸਤਾਨ ਦੀ ਡੀਲ ਵੀ ਆ। ਤੇ ਹੁਣ ਨਵੀਂ ਪ੍ਰੋਬਲਮ ਇਹ ਹੈ ਕਿ ਤੁਹਾਨੂੰ ਪਤਾ ਕਿ ਚਾਬਹਾਰ ਜੋ ਈਰਾਨ ਦੀ ਬੰਦਰਗਾਹ, ਉਹਦਾ ਵਿੱਚ ਉਹਨੇ ਪੇਚ ਫਸਾਤਾ। ਤੇ ਨਵੀਂ ਪ੍ਰੋਬਲਮ ਇਹ ਆਈ ਆ ਕਿ ਇਰਾਕ ਔਰ ਸਾਊਦੀ ਅਰਬ ਨੇ ਜੋ ਭਾਰਤ ਨੂੰ ਤੇਲ ਬੈਨ ਕਰ ਦਿੱਤਾ। ਚਾਲੀ ਪੰਜਾਹ ਪਰਸੈਂਟ ਤੇਲ ਜੋ ਹੈ ਸਾਊਦੀ ਅਰਬ ਔਰ ਇਰਾਕ ਤੋਂ ਭਾਰਤ ਨੂੰ ਸਪਲਾਈ ਹੁੰਦਾ, ਲੇਕਿਨ ਭਾਰਤ ਨੂੰ ਇਹਨਾਂ ਦੇਸ਼ਾਂ ਨੇ ਤੇਲ ਬੈਨ ਕਰ ਦਿੱਤਾ। ਅਸਲ ਵਿੱਚ ਸਾਰਾ ਪਵਾੜਾ ਜਿਹੜਾ ਸਾਰਾ ਗੇਮ ਹੈ, ਇਹ ਅਮਰੀਕਾ ਦੇ ਦੁਆਰਾ ਖਿਲਾਇਆ ਗਿਆ। ਗੇਮ ਜਿਹੜੀ ਆ ਬਹੁਤ ਵੱਡੇ ਪੱਧਰ ਤੇ ਆ ਔਰ ਹਰ ਤਰਫ ਭਾਰਤ ਨੂੰ ਫਸਾ ਰਿਹਾ। ਕਮਾਲ ਦੀ ਗੱਲ ਤਾਂ ਇਹ ਹੈ ਕਿ ਅਸੀਂ ਜਿਹੜੀ ਸਿਚੁਏਸ਼ਨ, ਜਿਹੜੀ ਨਿਊਜ਼ ਦੱਸਦੇ ਹਾਂ, ਵੀਡੀਓ ਦੱਸਦੇ ਹਾਂ, ਜਾਣਕਾਰੀ ਦੱਸਦੇ ਹਾਂ, ਉਹ ਸਿਰਫ ਜਾਣਕਾਰੀ ਦੱਸਦੇ ਹਾਂ, ਨਿਊਜ਼ ਦੱਸਦੇ ਹਾਂ, ਪਰ ਅੰਧ ਭਗਤਾਂ ਨੂੰ ਐ ਮਿਰਚਾਂ ਲੱਗਦੀਆਂ ਕਿ ਜਿਵੇਂ ਉਹਨਾਂ ਦੀ ਚੋਰੀ ਫੜੀ ਗਈ ਹੋਵੇ। ਗੱਲ ਤਾਂ ਉਹੀ ਹੈ ਕਿ ਜੇ ਕਹਿ ਦੋ ਕਿ ਵੋਟ, ਤੇ ਉਹ ਆਪਣੇ ਆਪ ਹੀ ਭੜਕ ਜਾਂਦੇ ਆ ਕਿ ਤੁਸੀਂ ਵੋਟ ਚੋਰ ਕਿਹਾ ਵਾ, ਤੇ ਅਸੀਂ ਵੋਟ ਕਿਹਾ ਨਾ, ਤੇ ਉਹ ਚੋਰ ਸਮਝ ਲੈਂਦੇ ਆ। ਐਵੇਂ ਦੇ ਹਾਲਾਤ। ਪਰ ਹਾਲਾਤ ਭਾਰਤ ਲਈ ਕਾਫੀ ਅ, ਖਰਾਬ ਹੋ ਚੁੱਕੇ ਆ, ਚਾਰੋਂ ਤਰਫੋਂ ਘਿਰ ਚੁੱਕਾ ਵਾ ਹਰ ਇੱਕ ਮਸਲੇ ਤੇ। ਔਰ ਭਾਰਤ ਜੇ ਗੋਦੀ ਮੀਡੀਆ ਜਾਂ ਕੁਛ ਅੰਧ ਭਗਤ ਹੈ, ਉਹ ਮਾਸਟਰ ਸਟ੍ਰੋਕ ਬਤਾ ਰਿਹਾ ਅਰਬ ਅਮੀਰਾ ਅਮੀਰਾਤ ਨੂੰ ਗੱਲਬਾਤ ਦੇ ਵਿੱਚ ਲਿਆ ਕੇ ਤੇ ਕਹਿੰਦੇ ਕਿ ਮਾਸਟਰ ਸਟ੍ਰੋਕ ਖੇਲਾ ਮੋਦੀ ਜੀ ਨੇ। ਚਲੋ, ਤੁਹਾਡਾ ਮਾਸਟਰ ਸਟ੍ਰੋਕ ਜਲਦੀ ਪਤਾ ਲੱਗ ਜਾਣਾ ਵਾ। Thank you.